ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਗਰਮ ਪਾਣੀ ਪੀਣ ਨਾਲ ਸਾਨੂੰ ਹੈਰਾਨ ਕਰਨ ਵਾਲੇ ਕੁਝ ਫਾਇਦੇ ਮਿਲਦੇ ਆ, ਜਿਨ੍ਹਾਂ ਬਾਰੇ ਅੱਜ ਅਸੀਂ ਵੀਡੀਓ 'ਚ ਗੱਲ ਕਰਾਂਗੇ। ਤੇ ਦੋਸਤੋ, ਇਹ ਸਾਰੇ ਫਾਇਦੇ ਜਿਨ੍ਹਾਂ ਦੀ ਅਸੀਂ ਗੱਲ ਕਰਾਂਗੇ, ਉਹ ਵਿਗਿਆਨਕ ਤੌਰ ਤੇ ਪ੍ਰਮਾਣਿਤ ਆ। ਸੋ ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਸਾਡੀ ਆਦਤ ਆ, ਅਸੀਂ ਸਵੇਰੇ ਜਦੋਂ ਉੱਠਦੇ ਆ ਤਾਂ ਅਸੀਂ ਸਭ ਤੋਂ ਪਹਿਲਾਂ ਚਾਹ ਦਾ ਕੱਪ ਜਾਂ ਕੌਫੀ ਦਾ ਕੱਪ ਪੀ ਲੈਂਦੇ ਆ। ਦੋਸਤੋ, ਇਸ ਤਰ੍ਹਾਂ ਕਰਨਾ ਇੱਕ ਤਾਂ ਸਾਡੀ ਜਿਹੜਾ ਪਾਚਨ ਕਿਰਿਆ ਉਹ ਖਰਾਬ ਹੋ ਜਾਂਦੀ ਆ ਤੇ ਸਾਨੂੰ ਪੂਰਾ ਦਿਨ ਸੁਸਤੀ ਰਹਿੰਦੀ ਹੈ। ਇੱਕ ਵਾਰ ਤਾਂ ਅਸੀਂ ਸਵੇਰੇ ਚੁਸਤ ਹੋ ਜਾਂਦੇ ਆ, ਪਰ ਉਸ ਤੋਂ ਬਾਅਦ ਸਾਨੂੰ ਪੂਰਾ ਦਿਨ ਸੁਸਤੀ ਰਹਿੰਦੀ ਤੇ ਥਕਾਵਟ ਰਹਿੰਦੀ ਆ। ਤੇ ਇਹਦੇ ਨਾਲ ਨਾਲ ਦੋਸਤੋ, ਸਾਨੂੰ ਬਦਹਜਮੀ ਤੇ ਸਾਨੂੰ ਕਨਸਟੀਪੇਸ਼ਨ ਦੀ, ਕਬਜ਼ ਦੀ ਵੀ ਪਰੇਸ਼ਾਨੀ ਹੋ ਜਾਂਦੀ ਜਦੋਂ ਅਸੀਂ ਇਸ ਤਰ੍ਹਾਂ ਕਰਦੇ ਹਾਂ। ਸੋ ਦੋਸਤੋ, ਵਧੀਆ ਰਹੂਗਾ ਸਾਨੂੰ ਸਵੇਰੇ ਉੱਠ ਕੇ ਨਿਰਨੇ ਕਾਲਜੇ ਖਾਲੀ ਪੇਟ ਕੋਸਾ ਪਾਣੀ ਪੀਣਾ ਚਾਹੀਦਾ ਏ। ਇਹਦੇ ਨਾਲ ਸਾਡੀ ਪਾਚਨ ਕਿਰਿਆ ਤਾਂ ਵਧੀਆ ਹੁੰਦੀ ਹੁੰਦੀ ਤੇ ਨਾਲ ਸਾਨੂੰ ਹੋਰ ਵੀ ਫਾਇਦੇ ਮਿਲਦੇ ਆ। ਆਓ ਦੋਸਤੋ, ਬਿਨਾਂ ਕਿਸੇ ਦੇਰੀ ਤੋਂ ਅਸੀਂ ਸ਼ੁਰੂ ਕਰਦੇ ਹਾਂ ਵੀ ਸਾਨੂੰ ਸਵੇਰੇ ਸਵੇਰੇ ਨਿਰਨੇ ਕਾਲਜੇ ਕੋਸਾ ਪਾਣੀ ਪੀਣ ਨਾਲ ਕਿਹੜੇ-ਕਿਹੜੇ ਫਾਇਦੇ ਹੁੰਦੇ ਆ। ਦੋਸਤੋ, ਜੇ ਇਹਦੇ ਪਹਿਲੇ ਫਾਇਦੇ ਦੀ ਗੱਲ ਕਰੀਏ ਤਾਂ ਜਦੋਂ ਅਸੀਂ ਸਵੇਰੇ ਸਵੇਰੇ ਕੋਸਾ ਪਾਣੀ ਪੀ ਲੈਂਦੇ ਆ ਤਾਂ ਸਾਡੇ ਦਿਮਾਗ ਨੂੰ ਇੱਕ ਸਿਗਨਲ ਜਾਂਦਾ ਹੈ, ਜਿਹਦੇ ਨਾਲ ਸਾਡਾ ਜਿਹੜਾ ਇਹ ਡਾਈਜੈਸਟਿਵ ਸਿਸਟਮ ਆ ਉਹ ਐਕਟੀਵੇਟ ਹੋ ਜਾਂਦਾ, ਜਿਹਦੇ ਨਾਲ ਸਾਨੂੰ ਬਦਹਜਮੀ ਦੀ ਜਿਹੜੀ ਪਰੇਸ਼ਾਨੀ ਆ ਉਸ ਤੋਂ ਰਾਹਤ ਮਿਲਦੀ। ਇਹਦੇ ਨਾਲ ਨਾਲ ਸਾਡੀਆਂ ਅੰਤੜੀਆਂ 'ਚ ਮੂਵਮੈਂਟ ਹੁੰਦੀ ਆ, ਉਹ ਵਧੀਆ ਹੋ ਜਾਂਦੀ ਆ, ਜਿਹਦੇ ਸਿੱਟੇ ਵਜੋਂ ਸਾਨੂੰ ਕਬਜ਼ ਦੀ ਪਰੇਸ਼ਾਨੀ ਨਹੀਂ ਹੁੰਦੀ ਤੇ ਸਾਡਾ ਜਿਹੜਾ ਪੇਟ ਆ ਉਹ ਸਵੇਰੇ ਹੀ ਕਲੀਅਰ ਹੋ ਜਾਂਦਾ, ਸਾਫ਼ ਹੋ ਜਾਂਦਾ। ਸੋ ਦੋਸਤੋ, ਇਹ ਤਾਂ ਸੀ ਇਹਦਾ ਪਹਿਲਾ ਫਾਇਦਾ। ਜੇ ਗਰਮ ਪਾਣੀ ਪੀਣ ਦੇ ਦੂਜੇ ਫਾਇਦੇ ਦੀ ਗੱਲ ਕਰੀਏ ਤਾਂ ਇਹ ਸਾਡੇ ਸੈਂਟਰਲ ਨਰਵ ਸਿਸਟਮ ਨੂੰ ਐਕਟੀਵੇਟ ਕਰਦਾ, ਸਾਡੇ ਬ੍ਰੇਨ ਨੂੰ ਵੀ ਐਕਟੀਵੇਟ ਕਰਦਾ। ਦੋਸਤੋ, ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਸਟੱਡੀ ਹੋਈ ਸੀ, ਜਿਨ੍ਹਾਂ ਲੋਕਾਂ ਨੇ ਸਵੇਰੇ ਸਵੇਰੇ ਕੋਸਾ ਪਾਣੀ ਪੀਤਾ, ਉਹਨਾਂ ਲੋਕਾਂ ਦਾ ਬਾਕੀ ਲੋਕਾਂ ਨਾਲੋਂ ਜਿਹੜਾ ਦਿਮਾਗ ਦਾ ਫੰਕਸ਼ਨ ਸੀ ਉਹ ਵਧੀਆ ਹੋਇਆ ਤੇ ਬ੍ਰੇਨ ਦੀ ਜਿਹੜੀ ਐਕਟੀਵਿਟੀ ਸੀ ਉਹ ਵੀ ਵਧੀਆ ਹੋਈ। ਇਹਦੇ ਨਾਲ ਨਾਲ ਦੋਸਤੋ, ਕੋਸਾ ਪਾਣੀ ਪੀਣ ਨਾਲ ਸਾਨੂੰ ਜਿਹੜੀ ਐਂਜਾਈਟੀ ਡਿਪਰੈਸ਼ਨ ਦੀ ਪਰੇਸ਼ਾਨੀ ਹੁੰਦੀ ਆ, ਇਹ ਵੀ ਘਟਦੀ ਆ, ਠੀਕ ਹੋ ਜਾਂਦੀ ਆ ਐਂਜਾਈਟੀ ਦੀ ਪਰੇਸ਼ਾਨੀ। ਸੋ ਸਾਨੂੰ ਹਮੇਸ਼ਾ ਸਵੇਰੇ ਉੱਠ ਕੇ ਕੋਸੇ ਪਾਣੀ ਦਾ ਜ਼ਰੂਰ ਸੇਵਨ ਕਰਨਾ ਚਾਹੀਦਾ ਹੈ। ਤੇ ਦੋਸਤੋ, ਕੋਸਾ ਪਾਣੀ ਪੀਣ ਨਾਲ ਉਹਨਾਂ ਲੋਕਾਂ ਨੂੰ ਬੜਾ ਫਾਇਦਾ ਮਿਲਦਾ ਜਿਨ੍ਹਾਂ ਨੂੰ ਸਾਈਨੋਸਾਈਟਸ ਦੀ ਪਰੇਸ਼ਾਨੀ ਰਹਿੰਦੀ, ਜਿਨ੍ਹਾਂ ਨੂੰ ਹਮੇਸ਼ਾ ਜ਼ੁਕਾਮ ਰਹਿੰਦਾ ਏ। ਸੋ ਕੋਸਾ ਪਾਣੀ ਜਦੋਂ ਅਸੀਂ ਪੀਂਦੇ ਆ ਤੇ ਨਾ ਸਾਡੇ ਜਿਹੜੇ ਸਾਈਨਸ ਬਲੌਕ ਹੋਏ ਹੁੰਦੇ ਉਹ ਬੜੀ ਜਲਦੀ ਖੁੱਲ ਜਾਂਦੇ ਆ। ਸੋ ਦੋਸਤੋ, ਜਿਨ੍ਹਾਂ ਲੋਕਾਂ ਨੂੰ ਸਾਈਨੋਸਾਈਟਸ ਦੀ ਪਰੇਸ਼ਾਨੀ ਆ, ਉਹਨਾਂ ਨੂੰ ਪਾਣੀ ਹੌਲੀ-ਹੌਲੀ ਸਿਪ-ਸਿਪ ਕਰਕੇ ਪੀਣਾ ਚਾਹੀਦਾ ਤੇ ਇਹਦੇ ਨਾਲ ਨਾਲ ਕੁਝ ਸਮਾਂ ਉਹਨਾਂ ਨੂੰ ਪਾਣੀ ਮੂੰਹ 'ਚ ਰੋਕ ਕੇ ਰੱਖਣਾ ਚਾਹੀਦਾ ਤਾਂ ਜੋ ਜਿਹੜੀ ਭਾਫ ਆ ਉਹਨਾਂ ਦੇ ਸਾਈਨਸਾਂ ਤੱਕ ਪਹੁੰਚ ਕੇ ਬਲੌਕ ਸਾਈਨਸਾਂ ਨੂੰ ਖੋਲ ਸਕੇ।
ਸੋ ਦੋਸਤੋ, ਜਿਨ੍ਹਾਂ ਲੋਕਾਂ ਨੂੰ ਜ਼ੁਕਾਮ ਦੀ, ਅਲਰਜੀ ਦੀ ਲਗਾਤਾਰ ਪਰੇਸ਼ਾਨੀ ਰਹਿੰਦੀ, ਉਹਨਾਂ ਨੂੰ ਤਾਂ ਜ਼ਰੂਰ ਕੋਸੇ ਪਾਣੀ ਦਾ ਸਵੇਰੇ ਖਾਲੀ ਪੇਟ ਜ਼ਰੂਰ ਸੇਵਨ ਕਰਨਾ ਚਾਹੀਦਾ। ਤੇ ਦੋਸਤੋ, ਜੇ ਕੋਸੇ ਪਾਣੀ ਪੀਣ ਦੇ ਅਗਲੇ ਫਾਇਦੇ ਦੀ ਗੱਲ ਕਰੀਏ ਤਾਂ ਜਿਹੜੀਆਂ ਸਾਡੀਆਂ ਬਲੱਡ ਵੈਸਲਸ ਆ, ਸਾਡੀਆਂ ਨਸਾਂ ਏ, ਉਹ ਡਾਇਲੇਟ ਹੁੰਦੀਆਂ ਜਦੋਂ ਅਸੀਂ ਕੋਸਾ ਪਾਣੀ ਪੀਂਦੇ ਆ। ਭਾਵ ਸਾਡੀਆਂ ਜਿਹੜੀਆਂ ਨਸਾਂ ਉਹ ਫੁੱਲ ਜਾਂਦੀਆਂ, ਜਿਹਦੇ ਨਾਲ ਸਾਡੀ ਬਲੱਡ ਪ੍ਰੈਸ਼ਰ ਦੀ, ਬੀਪੀ ਵਧਣ ਦੀ ਪਰੇਸ਼ਾਨੀ ਵੀ ਠੀਕ ਹੁੰਦੀ, ਸਾਡਾ ਬੀਪੀ ਹੇਠਾਂ ਆਉਂਦਾ ਜਦੋਂ ਅਸੀਂ ਕੋਸੇ ਪਾਣੀ ਦਾ ਸੇਵਨ ਕਰਦੇ ਖਾਲੀ ਪੇਟ। ਤੇ ਇਹਦੇ ਨਾਲ ਨਾਲ ਦੋਸਤੋ, ਇਹ ਸਾਡੇ ਦਿਲ ਦੀ ਸਿਹਤ ਵਾਸਤੇ ਵੀ ਬੜਾ ਵਧੀਆ ਮੰਨਿਆ ਗਿਆ ਕੋਸਾ ਪਾਣੀ। ਤੇ ਦੋਸਤੋ, ਜਿਨ੍ਹਾਂ ਲੋਕਾਂ ਨੂੰ ਕੋਲੇਸਟ੍ਰੋਲ ਦੀ ਪਰੇਸ਼ਾਨੀ, ਟ੍ਰਾਈਗਲਿਸਰਾਈਡ ਜਿਨ੍ਹਾਂ ਦਾ ਵੱਧ ਜਾਂਦਾ ਏ, ਉਹਨਾਂ ਨੂੰ ਕੋਸੇ ਪਾਣੀ 'ਚ ਇੱਕ ਨਿੰਬੂ ਜ਼ਰੂਰ ਐਡ ਕਰ ਲੈਣਾ ਚਾਹੀਦਾ, ਮਿਕਸ ਕਰਕੇ ਪੀਣਾ ਚਾਹੀਦਾ। ਜਦੋਂ ਅਸੀਂ ਨਿੰਬੂ ਨੂੰ ਕੋਸੇ ਪਾਣੀ 'ਚ ਮਿਕਸ ਕਰਕੇ ਪੀਂਦੇ ਆ ਤਾਂ ਇਹਦੇ ਨਾਲ ਸਾਡਾ ਜਿਹੜਾ ਕੋਲੇਸਟ੍ਰੋਲ ਦਾ ਲੈਵਲ ਆ ਉਹ ਹੇਠਾਂ ਆਉਂਦਾ, ਸਾਡਾ ਟ੍ਰਾਈਗਲਿਸਰਾਈਡ ਵੀ ਹੇਠਾਂ ਆਉਂਦਾ। ਤੇ ਦੋਸਤੋ, ਗਰਮ ਪਾਣੀ ਪੀਣ ਨਾਲ ਸਾਡੀਆਂ ਜਿਹੜੀਆਂ ਕਿਡਨੀਜ਼ ਆ ਇਹ ਵੀ ਐਕਟੀਵੇਟ ਹੁੰਦੀਆਂ, ਸਾਡੇ ਗੁਰਦੇ ਵੀ ਠੀਕ ਹੁੰਦੇ ਜਦੋਂ ਅਸੀਂ ਸਵੇਰੇ ਸਵੇਰੇ ਗਰਮ ਪਾਣੀ ਪੀਂਦੇ। ਜਦੋਂ ਇਹ ਐਕਟੀਵੇਟ ਹੋ ਜਾਂਦੇ ਤਾਂ ਇਹ ਸਾਡੇ ਸਰੀਰ ਚੋਂ ਹਾਨੀਕਾਰਕ ਪਦਾਰਥਾਂ ਨੂੰ, ਫ੍ਰੀ ਰੈਡੀਕਲਸ ਨੂੰ ਫਲੱਸ਼ ਆਊਟ ਬੜੀ ਜਲਦੀ ਕਰਦੇ ਆ। ਸੋ ਦੋਸਤੋ, ਸਵੇਰੇ ਸਵੇਰੇ ਗਰਮ ਪਾਣੀ ਪੀਣ ਨਾਲ ਸਾਡੀਆਂ ਕਿਡਨੀਆਂ ਨੂੰ ਵੀ ਫਾਇਦਾ ਮਿਲਦਾ। ਤੇ ਦੋਸਤੋ, ਜਿਨ੍ਹਾਂ ਲੋਕਾਂ ਨੂੰ ਜੋੜਾਂ ਦੀ ਵੀ ਪਰੇਸ਼ਾਨੀ ਰਹਿੰਦੀ ਆ, ਤਾਂ ਇਹ ਮੰਨਿਆ ਗਿਆ, ਕੁਝ ਸਟੱਡੀਜ਼ ਇਹ ਮੰਨਦੀਆਂ ਵੀ ਕੋਸਾ ਪਾਣੀ ਪੀਣ ਨਾਲ ਸਾਡੇ ਜੋੜਾਂ 'ਚ ਜਿਹੜਾ ਸਾਈਨੋਵੀਅਲ ਫਲੂਇਡ ਆ ਉਹ ਘਟਿਆ ਹੁੰਦਾ, ਉਹ ਵੀ ਵੱਧ ਜਾਂਦਾ ਏ। ਤੇ ਨਾਲ ਨਾਲ ਸਾਡੇ ਜਿਹੜੇ ਜੋੜਾਂ 'ਚ ਇਨਫਲਾਮੇਸ਼ਨ ਤੇ ਦਰਦਾਂ ਰਹਿੰਦੀਆਂ, ਸਾਡੀ ਇਨਫਲਾਮੇਸ਼ਨ ਦੀ ਪਰੇਸ਼ਾਨੀ ਵੀ ਘਟਦੀ ਆ ਕੋਸਾ ਪਾਣੀ ਪੀਣ ਨਾਲ। ਸੋ ਦੋਸਤੋ, ਹੁਣ ਗੱਲ ਕਰਦੇ ਆਂ ਵੀ ਸਾਨੂੰ ਗਰਮ ਜਿਹੜਾ ਪਾਣੀ ਉਹ ਕਿੰਨਾ ਕੁ ਗਰਮ ਹੋਣਾ ਚਾਹੀਦਾ, ਕਿਉਂਕਿ ਜੇ ਪਾਣੀ ਜ਼ਿਆਦਾ ਗਰਮ ਹੋਊਗਾ ਉਹਦੇ ਨਾਲ ਸਾਡੇ ਜਿਹੜੇ ਟੇਸਟ ਬਡਸ ਆ ਉਹ ਵੀ ਜਲ ਸਕਦੇ ਸਾਡੀ ਜੀਭ ਤੇ, ਤੇ ਨਾਲ ਨਾਲ ਸਾਡੀ ਜਿਹੜੀ ਭੋਜਨ ਦੀ ਨਾਲੀ ਆ ਉਹਨੂੰ ਵੀ ਨੁਕਸਾਨ ਪਹੁੰਚ ਸਕਦਾ। ਸੋ ਪਾਣੀ ਕੋਸਾ ਹੋਣਾ ਚਾਹੀਦਾ ਜਿਹੜਾ ਅਸੀਂ ਪੀ ਸਕੀਏ ਆਸਾਨੀ ਨਾਲ। ਤੇ ਦੋਸਤੋ, ਕੁਝ ਕੁ ਲੋਕ ਇਹ ਵੀ ਮੰਨਦੇ ਆ ਵੀ ਪਾਣੀ ਨੂੰ ਖੜੇ ਹੋ ਕੇ ਨਹੀਂ ਪੀਣਾ ਚਾਹੀਦਾ, ਕਿਉਂਕਿ ਜੇ ਅਸੀਂ ਖੜੇ ਹੋ ਕੇ ਪਾਣੀ ਪੀਂਦੇ ਆ ਇਹਦੇ ਨਾਲ ਸਾਡੀਆਂ ਕਿਡਨੀਆਂ ਖਰਾਬ ਹੋਣ ਦੇ ਜਿਹੜੇ ਚਾਂਸ ਉਹ ਵੱਧ ਜਾਂਦੇ ਤੇ ਸਾਡੇ ਜੋੜਾਂ ਨੂੰ ਵੀ ਪਰੇਸ਼ਾਨੀ ਵੱਧ ਜਾਂਦੀ ਆ। ਪਰ ਦੋਸਤੋ, ਇਹ ਗੱਲ ਦਾ ਕੋਈ ਵਿਗਿਆਨਕ ਤੌਰ ਤੇ ਪੁਖਤਾ ਪ੍ਰਮਾਣ ਹੈ ਨਹੀਂਗਾ, ਬਾਕੀ ਕਾਫੀ ਲੋਕ ਇਸ ਚੀਜ਼ ਨੂੰ ਮੰਨਦੇ ਆ। ਸੋ ਦੋਸਤੋ, ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ 'ਚ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਦੋਸਤੋ ਅਸੀਂ ਗਰਮ ਪਾਣੀ ਪੀਣ ਦੇ ਜਿੰਨੇ ਵੀ ਫਾਇਦਿਆਂ ਦੀ ਗੱਲ ਕੀਤੀ ਆ ਉਹ ਵਿਗਿਆਨਕ ਤੌਰ ਤੇ ਪ੍ਰਮਾਣਿਤ ਆ ਸਾਰੇ ਤੱਥ। ਸੋ ਇਹ ਵੀਡੀਓ ਨੂੰ ਸ਼ੇਅਰ ਕਰਿਓ ਤੇ ਦੋਸਤੋ ਆਪਣੇ ਪੇਜ ਨੂੰ ਵੀ ਫੋਲੋ ਕਰ ਲਓ, ਤਾਂ ਜੋ ਆਉਣ ਵਾਲੀਆਂ ਜਿਹੜੀਆਂ ਮੈਂ ਵੀਡੀਓਜ਼ ਬਣਾਉਣਾ ਸਿਹਤ ਨੂੰ ਲੈ ਕੇ ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।